ਕੇਜਰੀ ਵਾਲਾ ਨਾ ਈਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਤੇ ਤੁਹਾਡੀ ਜ਼ਮੀਨ ਮੈਂ ਵਾਪਸ ਕਰਾਊਗਾ ਤੁਹਾਡਾ ਕੋਈ ਬਾੜ ਬੰਕਾ ਨਹੀਂ ਕਰ ਸਕਦਾ ਆ ਖੜਾ ਚੰਨੀ ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਜਿੰਨੇ ਜੋਗੇ ਮੂਰੇ ਹੋ ਕੇ ਖੜਾ ਕੇ ਮਰਨ ਨੂੰ ਵੀ ਤਿਆਰ ਹੈ ਲੜਨ ਨੂੰ ਵੀ ਤਿਆਰ ਹੈ ਜੇ ਮੋਦੀ ਮੂਰੇ ਖੜ ਸਕਦੇ ਆ ਤਾਂ ਆ ਤਾਂ ਫਿਰ ਕੋਈ ਗੱਲੇ ਨਹੀਂ ਇਹ ਤੇ ਆਲੀ ਤਾਂ ਇਹ ਤਾਂ ਚੁੱਡੂ ਬੰਦੇ ਆ ਜਿੱਦਣ ਕਾਂਗਰਸ ਦੀ ਸਰਕਾਰ ਆ ਗਈ ਇਹਨਾਂ ਦੇ ਮੂੰਹ ਦਾ ਸਭ ਮੈਂ ਪੰਣੀਆਂ ਮੈਂ ਤੁਹਾਨੂੰ ਅੱਜ ਦੱਸਾਂ ਚੌਥੇ ਦਿਨ ਇਹਨਾਂ ਦੀ ਕੋਈ ਮੂਵੀ ਆ ਜਾਂਦੀ ਹੈ ਦਲਜੀਤ ਦਾ ਸਾਂਝ ਬੜਾ ਔਖਾ ਕਹਿੰਦਾ ਮੇਰੀਆਂ ਨਹੀਂ ਚੱਲਦੀਆਂ ਯਾਰ ਇਹ ਬੰਦੇ ਕਹੇ ਜੇ ਲਿਆ ਲਿਆ ਆਪਾਂ ਨੇ ਮੈਂ ਬਥੇਰਾ ਕਿਹਾ ਮੈਂ ਕਿਹਾ ਯਾਰ ਇਹ ਕਾਲੇ ਅੰਗਰੇਜ਼ ਹੈ ਇਹ ਆਪਾਂ ਨੂੰ ਲੁੱਟਣਗੇ ਲੋਕ ਕਹਿੰਦੇ ਪਹਿਲਾਂ ਵੀ ਤਾਂ ਲੁੱਟਦੇ ਹੁੰਦੇ ਦੇ ਇਹਨੂੰ ਵੀ ਲੁੱਟ ਲੈਣ ਦਿਓ ਆਹ ਲੁੱਟੋਣੀ ਸੀ ਕਿ ਜ਼ਮੀਨਾਂ ਵੀ ਲੈ ਜਾਣਗੇ ਮੈਂ ਕਿਹਾ ਯਾਰ ਸ਼ਰਾਬੀ ਹੈ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ ਭਈ ਨਿਆਣਾ ਗਿਰਜੂਗਾ ਤੁਸੀਂ ਪੰਜਾਬ ਸੰਭਾਲਣ ਲੱਗੇ ਆ ਲੋਕ ਫੇਰ ਵੀ ਨਹੀਂ ਮੰਨੇ ਮਾੜੇ ਬੰਦੇ ਆ ਗਏ ਇਹਨਾਂ ਤੋਂ ਬਚਣਾ ਪੈਣਾ ਪੰਜਾਬੀ ਨੇ ਜਿਸ ਤਰ੍ਹਾਂ ਬਾਈ ਜੀ ਨੇ ਹੁਣੇ ਕਿਹਾ ਅਬਦਾਲੀਆਂ ਨੂੰ ਵੀ ਭਜਾਇਆ ਯਾਰੋ ਪਿੰਡਾਂ ਵਿੱਚ ਤੋਂ ਦਾ ਤੁਸੀਂ ਭਜਾਏ ਸਕਦੇ ਹੋ ਲਾਓ ਨਾ ਬੋਰਡ ਕੱਢੋ ਜਾ ਕੇ ਪਿੰਡਾਂ ਦੇ ਵਿੱਚ ਕਿ ਝਾੜੂ ਵਾਲਾ ਕੋਈ ਨਹੀਂ ਬੜੇਗਾ ਸਾਡੇ ਪਿੰਡ ਦੇ ਵਿੱਚ ਜਿਹੜਾ ਬੜੇਗਾ ਉਹਦੇ 'ਚ ਉਹੀ ਹੋਏਗੀ ਜਿਹੜੀਆਂ ਪਾਥੀਆਂ ਪਹਿਣੇ ਦੀ ਮੈਂ ਗੱਲ ਕਰੀ ਹੈ ਇਹਨਾਂ ਦੇ ਪਾਥੀਆਂ ਪਹਿਣੀਆਂ ਪਿੰਡਾਂ ਦੇ ਵਿੱਚ ਇਹਨਾਂ ਦੇ ਡੜੇ ਪਹਿਣੇ ਆ ਪਿੰਡਾਂ ਦੇ ਵਿੱਚ ਇਹਨਾਂ ਨੂੰ ਪਿੰਡਾਂ 'ਚੋਂ ਭਜਾਉਣਾ ਹੈ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢਿੱਲੇ ਪਈਏ ਨੱਕ ਵਿੱਚ ਦਮ ਕਰਦੇ ਰਹੀਏ ਐਵੇਂ ਕੋਈ ਨਹੀਂ ਆਉਂਦਾ ਨਹੀਂ ਇੱਕ ਵਾਰੀ ਲੰਘਿਆ ਬੇੜਾ ਮੁੜ ਕੇ ਹੱਥ ਆਉਂਦਾ ਮੌਕਾ ਆ ਜਾਣਾ ਤੁਹਾਨੂੰ ਵਿਸ਼ਵਾਸ ਤੋਂ ਹੋਣਾ ਆਇਆ ਕਿ ਕਾਗਰਸ ਪਾਰਟੀ ਦੀ ਸਰਕਾਰ ਆ ਗਈ ਤਾਂ ਆ ਕੈਮਰਾ ਲੱਗਿਆ ਵੇ ਰਿਕਾਰਡਿੰਗ ਰੱਖ ਲਿਓ ਸਭ ਤੋਂ ਪਹਿਲਾਂ ਇਹ ਪਾਲਿਸੀ ਨੂੰ ਕੈਨਸਲ ਕਰਾਗੇ ਤੁਸੀਂ ਸਾਰੇ ਕ੍ਰਾਂਤੀਕਾਰੀ ਲੋਕੋ ਜਿਹੜੇ ਪੰਜਾਬ ਦੀ ਲੜਾਈ ਲੜਨ ਵਾਸਤੇ ਜ਼ਮੀਨ ਜਿਹੜੀ ਮਾਂ ਹੁੰਦੀ ਹੈ ਆਪਣੀ ਉਹਦੀ ਲੜਾਈ ਲੜਨ ਵਾਸਤੇ ਇੱਥੇ ਇਕੱਠੇ ਹੋਏ ਹੋ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਲੂਟ ਕਰਦਾ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਇਹ ਵੱਡੀ ਲੜਾਈ ਬਿੱਢੀ ਹੈ ਕਹਿੰਦੇ ਪਗੜੀ ਸੰਭਾਲ ਜੱਟਾ ਪਗੜੀ ਸੰਭਾਲੋ ਪਗੜੀ ਸੰਭਾਲ ਜੱਟਾ ਪਗੜੀ ਸੰਭਾਲੋ ਏ ਵੈਰੀਆਂ ਨੇ ਲੁੱਟ ਲੈਣਾ ਦੇਖ ਤੇਰਾ ਮਾਲ ਓਏ ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਐ ਦਿੱਲੀ ਤੇ ਆ ਕੇ ਆਪਾਂ ਨੂੰ ਲੁੱਟਣਗੇ ਅੱਜ ਉਹੀ ਗੱਲ ਹੋ ਰਹੀ ਐ ਅੱਜ ਸਾਡੇ ਰੇਤੇ ਲੁੱਟ ਰਹੇ ਐ ਕਰਾਪਸ਼ਨ ਦਾ ਕੋਈ ਅੰਤ ਨਹੀਂ ਤਹਿਸੀਲਾਂ ਲੁੱਟ ਲੀਆਂ ਥਾਣੇ ਲੁੱਟ ਰਹੇ ਐ ਤੇ ਆਖਰ ਨੂੰ ਹੁਣ ਸਾਡੀ ਜ਼ਮੀਨ ਨੂੰ ਪੈ ਗਿਆ ਸਤਕਾਰਯੋਗ ਵੀਰੋ ਮੈਂ ਪਹਿਲਾਂ ਕਿਹਾ ਕਿ ਕੱਲੀ ਤੁਹਾਡੀ ਲੜਾਈ ਨਹੀਂ ਜੇ ਜ਼ਮੀਨਾਂ ਚਲੇ ਗਈਆਂ ਤਾਂ ਮਜ਼ਦੂਰ ਨੂੰ ਵੀ ਕੁਝ ਨਹੀਂ ਮਿਲਣਾ ਜੇ ਜ਼ਮੀਨਾਂ ਚਲੇ ਗਈਆਂ ਆਰਤੀ ਗੋਲ ਫਸਲ ਨਹੀਂ ਜਾਣੀ ਜੇ ਜ਼ਮੀਨਾਂ ਚਲੇ ਗਈਆਂ ਵਪਾਰੀ ਖਤਮ ਸਾਡੇ ਰੋਜ਼ ਦੇ ਕਾਰੋਬਾਰ ਖਤਮ ਜਿਹੜੇ ਇਹਨਾਂ ਨੇ 2 ਪਲਾਟ ਦੇਣੇ ਐ ਉਹ ਇੱਕ ਮੁੰਡੇ ਨੇ ਇੱਕ ਲੈ ਲੈਣਾ ਦੂਏ ਨੇ ਦੂਆ ਲੈ ਲੈਣਾ ਆਪਣੇ ਪਾਸ ਕਿਆ ਬੱਜਣਾ ਹੈ ਅੱਗੇ ਨੂੰ ਗੁਜ਼ਾਰਾ ਕਿੱਥੇ ਤੇ ਹੋਣਾ ਹੈ ਕਿਸਾਨ ਦਾ ਪੰਜਾਬ ਦੀ ਜ਼ਮੀਨ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਅਕਵਾਇਰ ਕੀਤਾ ਜਾ ਰਿਹਾ ਹੈ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੇ ਬਾਹਰੋਂ ਬੰਦੇ ਲਿਆ ਕੇ ਬਿਵਾਸਾ دیے ਤੇ ਕਸ਼ਮੀਰੀ ਲੋਕ ਕੱਡ ਗਿਣਤੀ 'ਚ ਹੋ ਜਾਣ ਹੁਣ ਪੰਜਾਬ ਚ ਕੋਸ਼ਿਸ਼ ਹੋ ਰਹੀ ਹੈ ਕਿ ਬੜੀਆਂ-ਬੜੀਆਂ ਕਲੋਨੀਆਂ ਕੱਢ ਕੇ ਬਾਹਰੋਂ ਬੰਦੇ ਆ ਕੇ বাস ਜਾਣ ਤੇ ਆਪਣੇ ਇੱਥੇ ਪੰਜਾਬੀ ਮਿਨੋਰਟੀ ਚ ਹੋ ਜਾਣ ਇਹ ਇੱਕ ਸਾਜ਼ਿਸ਼ ਹੈ ਆ ਸਰਕਾਰ ਹੈ ਜਿਹੜੀ ਆ ਮੈਂ ਹੁਣ ਰਾਸਤੇ 'ਚ ਆਇਆ ਪਿੱਛੇ ਆਇਆ ਵਾ ਛੁੱਡੂ ਆਪਣੇ ਵਾਲਾ ਆ ਨੇੜੇ ਹੀ ਬੈਠਾ ਹੈ ਇਹਨਾਂ ਦੀ ਜਿਹੜੀ ਸਰਕਾਰ ਹੈ ਇਹ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜ਼ਮੀਨ ਨੂੰ ਅਕਵਾਇਰ ਕਰ ਰਹੇ ਐ ਅਸਲੀ ਕੀ ਆ ਇਹਨਾਂ ਦੇ ਭਾਂਡੇ ਭਿਗੇ ਹੋਏ ਐ ਜਿਹੜਾ ਪੀਪਾ ਕਹਿੰਦਾ ਹੁੰਦਾ ਸੀ ਵੀ ਇਹ ਖਾਲੀ ਐ ਸਾਡਾ ਤਾਂ ਭਰਿਆ ਹੋਇਆ ਹੈ ਹੁਣ ਤਨਖਾਹ ਦੇਣ ਦੇ ਵੀ ਪੈਸੇ ਨਹੀਂ ਐ ਪਿਛਲੇ ਮਹੀਨੇ ਆ ਜਿਹੜਾ ਲੰਘਿਆ ਉੱਡਾ ਦੇ 550 ਕਰੋੜ ਰੁਪਈਆ ਇਹਨਾਂ ਨੇ ਉੱਥੇ ਦੇ ਕਢਾ ਕੇ ਤਨਖਾਹਾਂ ਦਿੱਤੀਆਂ ਜਿਹੜੇ ਡਿਪਾਰਟਮੈਂਟ ਕੋਲ ਜਿੰਨਾ ਵੀ ਪੈਸਾ ਪਿਆ ਸਾਰਾ ਵਾਪਸ ਮੰਗਾ ਲਿਆ ਉਹਦੇ ਨਾਲ ਤਨਖਾਹਾਂ ਵੰਡੀਆਂ ਜਾ ਰਹੀਆਂ ਹੁਣ ਜਿਹੜੀ ਆਪਣੀ ਜ਼ਮੀਨ ਅਕਵਾਇਰ ਕਰਨੀ 40000 ਏਕੜ ਕੱਲੇ ਲੁਧਿਆਣੇ ਦੀ ਨਹੀਂ ਬਾਕੀ ਸ਼ਹਿਰਾਂ ਦੀ ਵੀ ਹੈ ਜੇ ਕੋਈ ਆਮ ਵੀ ਆਪਣੀ ਜ਼ਮੀਨ ਖਰੀਦਦਾ ਹੈ 25 30% ਬਿਆਨਾ ਦਿੰਦਾ ਹੈ ਲੇਕਿਨ ਇੱਥੇ ਕੁਝ ਨਹੀਂ ਦੇਣਾ ਜਮੀਨ ਨੌਕਰਾ ਲੈਣੀ ਐ ਜਮੀਨ ਸਾਡੀ ਤੇ ਲੋਨ ਸਰਕਾਰ ਲਏਗੀ World Bank ਤੋਂ ਬਹੁਤ بڑے ਕਰਜ਼ੇ ਦੀ ਤਿਆਰੀ ਹੋ ਰਹੀ ਹੈ ਇਸ ਜ਼ਮੀਨ ਦੇ ਉੱਪਰ ਲੈਣ ਵਾਸਤੇ ਕਰਜ਼ਾ ਆਪਣੀ ਜ਼ਮੀਨ ਪਰ ਚੱਕਣਗੇ ਤਨਖਾਹਾਂ ਦੇਣਗੇ ਫੇਰ ਕਹਿਣਗੇ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ ਫੇਰ 1000 ਰੁਪਿਆ ਵੀ ਦੇ ਹੋ ਜਾਊਗਾ ਸਭ ਕੁਝ ਦੇ ਹੋ ਜਾਊਗਾ ਲੇਕਿਨ ਜ਼ਮੀਨ ਸਾਡੀ ਪਰ ਕਰਜ਼ਾ ਚੱਕ ਕੇ ਇਹ ਇੱਕ ਸਾਜ਼ਿਸ਼ ਹੈ ਕੋਈ ਡਿਵੈਲਪਮੈਂਟ ਨਹੀਂ ਹੋਣੀ ਇੱਥੇ ਸਾਡੀ ਜ਼ਮੀਨ ਬੰਨ ਲੈਣੀ ਹੈ ਕਰਜ਼ਾ ਇਹਦੇ ਤੇ ਹੋ ਜਾਣਾ ਹੈ ਸੋ ਸਾਡੇ ਪੁੱਤ ਅੱਗੇ ਨੂੰ ਕੀ ਕਰਨਗੇ ਸਾਡੀ ਜੇ ਜ਼ਮੀਨ ਇਹ ਨਾ ਰਹੀ ਤਾਂ ਕਿਸਾਨ ਦਾ ਮੁੰਡਾ ਕੀ ਕਰੇਗਾ ਜੇ ਜ਼ਮੀਨ ਇਹ ਨਾ ਰਹੀ ਤਾਂ ਮਜ਼ਦੂਰ ਨੂੰ ਕੰਮ ਕਿੱਥੇ ਦੇ ਮਿਲਣਾ ਹੈ ਸੋ ਸਤਕਾਰਯੋਗ ਵੀਰੋ ਤਕੜੇ ਹੋ ਜੋ ਕਾਨੂੰ ਤਕੜੇ ਹੋਣਾ ਪੈਣਾ ਐਸੀ ਤੁਹਾਡੇ ਨਾਲ ਹੈ ਜਿੰਨੇ ਜੋਗੇ ਮੂਰੇ ਹੋ ਕੇ ਖੜਾ ਕੇ ਮਰਨ ਨੂੰ ਵੀ ਤਿਆਰ ਹੈ ਲੜਨ ਨੂੰ ਵੀ ਤਿਆਰ ਹੈ ਜੇ ਮੋਦੀ ਮੂਰੇ ਖੜ ਸਕਦੇ ਆ ਤਾਂ ਆ ਤਾਂ ਫਿਰ ਕੋਈ ਗੱਲੇ ਨਹੀਂ ਇਹਦੇ ਵਾਲੀ ਤਾਂ ਇਹ ਤਾਂ ਝੁੱਡੂ ਬੰਦੇ ਆ ਇਹ ਕੁਛ ਨਹੀਂ ਵਿਗਾੜ ਸਕਦੇ ਆਪਣਾ ਇਹਨਾਂ ਨੂੰ ਸਿਰਫ ਝੂਠ ਬੋਲਣਾ ਆਉਂਦਾ ਹੈ ਮਕਾਰੀ ਆਉਂਦੀ ਹੈ ਧੋਖਾ ਦੇਣਾ ਆਉਂਦਾ ਹੈ ਲਾਰੇ ਲਾਉਣੇ ਆਉਂਦੇ ਆ ਤੇ ਝੂਠੇ ਇਨਕਲਾਬੀ ਬਣ ਕੇ ਪੰਜਾਬ ਨੂੰ ਲੁੱਟ ਰਹੇ ਆ ਮੈਂ ਬਥੇਰਾ ਕਿਹਾ ਮੈਂ ਗਿਆ ਯਾਰੇ ਕਾਲੇ ਅੰਗਰੇਜ਼ ਐ ਇਹ ਆਪਾਂ ਨੂੰ ਲੁੱਟਣਗੇ ਲੋਕ ਕਹਿੰਦੇ ਪਹਿਲਾਂ ਵੀ ਤਾਂ ਲੁੱਟਦੇ ਹੁੰਦੇ ਤੇ ਇਹਨੂੰ ਵੀ ਲੁੱਟ ਲੈਣ ਦਿਓ ਆ ਆ ਲੁੱਟ ਹੋਣੀ ਸੀ ਕਿ ਜ਼ਮੀਨਾਂ ਵੀ ਲੈ ਜਾਣਗੇ ਮੈਂ ਕਿਹਾ ਯਾਰ ਸ਼ਰਾਬੀ ਐ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ ਬਈ ਨਿਆਣਾ ਗਿਰਜੂਗਾ ਤੁਸੀਂ ਪੰਜਾਬ ਸੰਭਾਲਣ ਲੱਗੇ ਐ ਲੋਕ ਫੇਰ ਵੀ ਨਹੀਂ ਮੰਨੇ ਬਥੇਰੇ ਬਾਸ ਤੇ ਪਾਏ ਕਿ ਇਹ ਬੰਦੇ ਕਾਬਿਲ ਨਹੀਂ ਐ ਇਹ ਸਿਰਫ ਲੁੱਟ ਦੀ ਸੋਚ ਨਾਲ ਆ ਰਹੇ ਐ ਮਕਾਰੀ ਐ ਲੋਕ ਸਮਝੇ ਨਹੀਂ ਪੇੜ ਚਾਲ ਹੋ ਗਈ ਵੋਟਾਂ ਪੈ ਗਈਆਂ ਬਹੁਤ ਲੇਕਿਨ ਅੱਜ ਜਿਹੜੀ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਐ ਹਰ ਰੋਜ਼ ਹਰ ਰੋਜ਼ 82 ਕਰੋੜ ਰੁਪਈਆ ਕਰਜ਼ਾ ਆਪਣੇ ਤੇ ਚੜ ਜਾਂਦਾ ਹੈ 92 ਕਰੋੜ 500 ਕਰੋੜ ਰੁਪਈਆ ਹਰ ਮਹੀਨੇ ਹਰ ਹਫਤੇ ਕਰਜ਼ਾ ਲੈਂਦੇ ਆ ਇਹਨਾਂ ਦੇ ਫਾਈਨਾਂਸ ਮੰਤਰੀ ਦਾ ਆਪਣਾ ਬਿਆਨ ਹੈ ਕਹਿੰਦਾ ਇਸ ਸਾਲ ਅਸੀਂ 30 ਹਜ਼ਾਰ ਕਰੋੜ ਰੁਪਈਆ ਕਰਜ਼ਾ ਚੱਕਣਾ ਹੈ ਕਹਿੰਦਾ ਕਰਜ਼ਾ ਸਰਕਾਰਾਂ ਹੀ ਚੱਕਦੀਆਂ ਹੀ ਹੁੰਦੀਆਂ ਪਹਿਲਾਂ ਕਰਦੇ ਅਸੀਂ ਕਰਜ਼ਾ ਵੀ ਮੋੜਾਂਗੇ ਸੂਦ ਵੀ ਮੋੜ ਦਾਂਗੇ ਬਿਲਕੁਲ ਸਾਬ ਕਰਦਾ ਕਿ ਸਭ ਕੁਝ ਤੇ ਅੱਜ ਪੰਜਾਬ ਨੂੰ ਵੇਚਿਆ ਜਾ ਰਿਹਾ ਪੰਜਾਬ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਖੇਤੀਬਾੜੀ ਖਤਮ ਕਰਕੇ ਸਾਡਾ ਖੇਤੀ ਪ੍ਰਧਾਨ ਸੂਬਾ ਇਹਨਾਂ ਨੇ ਅੱਜ ਬਰਬਾਦੀ ਦੀ ਲਾਈਨ ਪਰ ਲਾਤਾ ਹੈ ਸਾਡੀ ਸਰਕਾਰ ਆਈ ਸੀ ਬਾਈ ਜੀ 3 ਮਹੀਨੇ ਦਿੱਤੇ ਐ 3 ਮਹੀਨੇ ਦੇ ਵਿੱਚ ਕਿਸਾਨ ਆਏ ਮੇਰੇ ਕੋਲ ਹਰ ਤਰ੍ਹਾਂ ਦੀ ਸੇਵਾ ਕੀਤੀ ਉਹਨਾਂ ਨੂੰ ਜੋ ਮੰਗਿਆ ਜੋ ਡਿਮਾਂਡਾ ਸੀ ਸਾਰੀਆਂ ਪੂਰੀਆਂ ਕੀਤੀਆਂ ਪਹਿਲਾਂ 8000 ਬਾਦਲ ਕਰ ਦਿੰਦੇ ਸੀ ਮੁਆਵਜਾ 12000 ਮਹਾਰਾਜੇ ਨੇ ਦਿੱਤਾ ਤੇ ਮੇਰੇ ਹੁੰਦੇ ਪੀਲੀ ਸੁੰਡੀ ਪੈ ਗਈ ਨਰਮੇ ਪਰ 17000 ਰੁਪਇਆ ਕਿਸਾਨ ਨੂੰ ਤੇ ਉਹਦੇ ਉੱਪਰ 1700 ਰੁਪਇਆ ਮਜ਼ਦੂਰ ਨੂੰ ਇਹ ਐਸੀ ਦਿੱਤਾ ਹੈ ਮੁਆਵਜਾ ਇਹਨਾਂ ਵੱਲੋਂ ਕਹਿੰਦਾ ਜੀ ਮੈਂ ਮੁਰਗੀਆਂ ਦਾ ਵੀ ਦਊਂਗਾ ਮੈਂ ਆਂਟਿਆਂ ਦਾ ਵੀ ਦਊਂਗਾ ਨਾ ਮੁਰਗੀਆਂ ਲੱਭੀਆਂ ਨਾ ਅੰਡੇ ਲੱਭੇ ਤੇ ਪਿਛਲੇ 3 ਸਾਲਾਂ ਦੇ ਵਿੱਚ ਕਿਸੇ ਕਿਸਾਨ ਦੇ ਹੱਥ ਪਰ 5 ਪੈਸੇ ਵੀ ਮੁਆਵਜ਼ਾ ਨਹੀਂ ਲੱਗਿਆ ਫਸਲਾਂ ਵੀ ਮਰੀਆਂ ਔੜੇ ਗੜੇ ਵੀ ਪਏ ਹੜ੍ਹ ਵੀ ਆਏ ਲੇਕਿਨ ਇਸ ਬੰਦੇ ਨੇ ਕਿਸੇ ਨੂੰ ਜਾ ਕੇ ਕਰ ਦੇ ਵਿੱਚ ਪੁੱਛਿਆ ਨਹੀਂ ਸਤਕਾਰਯੋਗ ਵੀਰੋ ਮੌਕਾ ਆ ਜਾਣਾ ਤੁਹਾਨੂੰ ਵਿਸ਼ਵਾਸ ਦਿਵਾਉਣ ਆਇਆ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਤਾਂ ਆ ਕੈਮਰਾ ਲੱਗਿਆ ਵੇ रिकॉर्डिंग ਰੱਖ ਲਿਓ ਸਭ ਤੋਂ ਪਹਿਲਾਂ ਇਹ ਪਾਲਿਸੀ ਨੂੰ ਕੈਨਸਲ ਕਰਾਂਗੇ ਹੁਣ ਤੁਸੀਂ ਦੇਖਣਾ ਇਹ ਹੈ ਵੀ ਸਾਡ ਆ ਡੇਢ ਸਾਲ ਕਿਸ ਤਰ੍ਹਾਂ ਕੱਢਣਾ ਹੈ 1 ਮਹੀਨਾ 1 ਸਾਲ 4 ਮਹੀਨੇ ਰਹਿ ਗਏ ਤੇ ਇਹਦੇ ਵਿੱਚ ਜੇ ਤੁਸੀਂ ਕਮਜ਼ੋਰ ਨਹੀਂ ਹੈ ਮੈਨੂੰ ਵੀ ਪਤਾ ਹੈ ਪੰਜਾਬੀ ਕਦੇ ਕਮਜ਼ੋਰ ਨਹੀਂ ਹੋ ਸਕਦਾ ਪੰਜਾਬੀ ਨੇ ਜਿਸ ਤਰ੍ਹਾਂ ਬਾਈ ਜੀ ਨੇ ਹੁਣੇ ਕਿਹਾ ਅਬਦਾਲੀਆਂ ਨੂੰ ਵੀ ਭਜਾਇਆ ਯਾਰੋ ਪਿੰਡਾਂ ਵਿੱਚ ਤੇ ਉਹਦਾ ਤੁਸੀਂ ਭਜਾਏ ਸਕਦੇ ਹੋ ਲਾਓ ਨਾ ਬੋਰਡ ਕੱਲੋ ਜਾ ਕੇ ਪਿੰਡਾਂ ਦੇ ਵਿੱਚ ਕਿ ਝਾੜੂ ਵਾਲਾ ਕੋਈ ਨਹੀਂ ਬੜੇਗਾ ਸਾਡੇ ਪਿੰਡ ਦੇ ਵਿੱਚ ਜਿਹੜਾ ਬੜੇਗਾ ਉਹਦੇ ਚ ਉਹੀ ਹੋਏਗੀ ਜਿਹੜੀਆਂ ਪਾਥੀਆਂ ਪਹਿਣੇ ਦੀ ਮੈਂ ਗੱਲ ਕਰੀ ਹੈ ਇਹਨਾਂ ਦੇ ਪਾਥੀਆਂ ਪਹਿਣੀਆਂ ਪਿੰਡਾਂ ਦੇ ਵਿੱਚ ਇਹਨਾਂ ਦੇ ਡਲੇ ਪਹਿੜੇ ਆ ਪਿੰਡਾਂ ਦੇ ਵਿੱਚ ਇਹਨਾਂ ਨੂੰ ਪਿੰਡਾਂ ਚੋਂ ਭਜਾਉਣਾ ਸੋ ਟਾਈਮ ਆ ਗਿਆ ਕਿ ਉਸ ਗੱਲ ਦੀ ਸ਼ੁਰੂਆਤ ਕਰੀਏ ਕਿ ਇਹਨਾਂ ਨੂੰ ਪਿੰਡਾਂ ਚੋਂ ਭਜਾਈਏ ਤੇ ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿਆ ਕਿਆ ਨੁਕਸਾਨ ਕਰ ਰਹੇ ਹਾਂ ਪੰਜਾਬ ਦਾ ਇਹਨਾਂ ਨੇ ਲੀਰੋ ਲੀਰ ਕਰਤਾ ਹੈ ਪੰਜਾਬ ਦੀ ਇੱਜ਼ਤ ਆਬਰੂ ਨੂੰ ਲੁੱਟ ਰਹੇ ਐ ਚੌਥੇ ਦਿਨ ਇਹਨਾਂ ਦੀ ਕੋਈ ਮੂਵੀ ਆ ਜਾਂਦੀ ਹੈ ਦਲਜੀਤ ਦਸਾਂਜ ਬੜਾ ਔਖਾ ਕਹਿੰਦਾ ਮੇਰੀਆਂ ਨਹੀਂ ਚੱਲਦੀਆਂ ਯਾਰ ਇਹ ਬੰਦੇ ਕਹੇ ਜੇ ਲਿਆ ਲੈ ਆਪਾਂ ਨੇ ਕਿੱਥੇ ਦੇ ਲਿਆਏ ਇਹਨਾਂ ਨੂੰ ਆਪਾਂ ਨੇ ਮਾੜੇ ਬੰਦੇ ਆ ਗਏ ਐ ਇਹਨਾਂ ਤੋਂ ਬਚਣਾ ਪੈਣਾ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਮੈਨੂੰ ਕਾਂਗਰਸ ਪਾਰਟੀ ਨੇ ਪਾਰਲੀਮੈਂਟ ਨੇ ਮੌਕਾ ਦਿੱਤਾ ਕਿ ਮੈਂ ਪੂਰੇ ਦੇਸ਼ ਦੀ ਜਿਹਦੇ ਵਿੱਚ 30 ਮੈਂਬਰ ਪਾਰਲੀਮੈਂਟ ਐ ਐਗਰੀਕਲਚਰ ਫੂਡ ਪ੍ਰੋਸੈਸਿੰਗ ਐਨੀਮਲ ਹਸਬੈਂਡਰੀ ਕਮੇਟੀ ਦਾ ਚੇਅਰਮੈਨ ਐ ਪਹਿਲਾਂ ਮੈਂ ਉਹਦੇ ਵਿੱਚ ਇਹ ਫੈਸਲਾ ਕੀਤਾ ਰეკਮੈਂਡੇਸ਼ਨ ਦਿੱਤੀ ਐ ਕਿ ਕਿਸਾਨਾਂ ਨੂੰ ਲੀਗਲ ਗਰੰਟੀ ਦਿੱਤੀ ਜਾਵੇ ਐਮਐਸਪੀ ਦੀ ਦੂਸਰੀ ਰਿਕਮੈਂਡੇਸ਼ਨ ਮੇਰੀ ਆਈ ਹੈ ਕਿ ਪਰਾਲੀ ਇਕੱਠੀ ਕਰਨ ਬਾਅਦ ਤੇ 100 ਰੁਪਏ ਕੁਇੰਟਲ ਕਿਸਾਨਾਂ ਨੂੰ ਦੋ ਐਮਐਸਪੀ ਦੇ ਨਾਲ ਤਾਂ ਉਹ ਆਪਣੀ ਪਰਾਲੀ ਇਕੱਠੀ ਕਰਨ ਮੈਂ ਸ਼ੁੱਕਰਵਾਰ ਨੂੰ ਮੀਟਿੰਗ ਬੁਲਾ ਲਈ ਹੈ ਸਾਰਾ ਪੀਡਬਲਯੂਡੀ ਸਾਰਾ ਹਾਊਸਿੰਗ ਡਿਪਾਰਟਮੈਂਟ ਉੱਥੇ ਆਣਾ ਤੁਹਾਡੇ ਨਾਲ ਬਹਿਦਾ ਕਰਕੇ ਜਾ ਰਿਹਾ ਉੱਥੇ ਰਿਕਮੈਂਡੇਸ਼ਨ ਆਏਗੀ ਕਿ ਜੇ ਕਿਸਾਨ ਦੀ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਪਹਿਲਾ ਕਿਸਾਨ ਦੀ ਸਹਿਮਤੀ ਜ਼ਰੂਰੀ ਹੈ ਨਹੀਂ ਜ਼ਮੀਨ ਅਕਵਾਇਰ ਨਹੀਂ ਕਰ ਸਕਦੇ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢਿੱਲੇ ਪਈਏ ਨੱਕ ਵਿੱਚ ਦਮ ਕਰਦੇ ਰਹੀਏ ਐਵੇਂ ਕੋਈ ਨਹੀਂ ਆਉਂਦਾ ਨਹੀਂ ਇੱਕ ਵਾਰੀ ਲੰਘਿਆ ਬੇੜਾ ਮੁੜ ਕੇ ਹੱਥ ਆਉਂਦਾ ਨਹੀਂ ਸੋ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਹੈ ਕਿ ਹੁਣ ਢਿੱਲੇ ਨਾ ਪੈ ਜਿਓ ਤੇ ਖਿਆਲ ਰੱਖਿਓ ਵਿੱਚ ਤੇ ਕੋਈ ਬਿਗ ਨਾ ਜਾਣ ਕੋਈ ਲਾਲਚ ਵਿੱਚ ਨਾ ਆ ਜੇ ਕਈਆਂ ਨੂੰ ਪੈਸੇ ਦੀ ਲੋੜ ਹੁੰਦੀ ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣਾ ਹੀ ਨਹੀਂ ਖੈ ਸੋ ਧਿਆਨ ਰੱਖਿਓ ਏਕਤਾ ਰਹਿਣੀ ਚਾਹੀਦੀ ਹੈ ਤੁਹਾਡੇ ਵਿੱਚ ਤੁਹਾਡਾ ਕੋਈ ਬਾੜ ਬੰਕਾ ਨਹੀਂ ਕਰ ਸਕਦਾ ਆ ਖੜਾ ਚੰਨੀ ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਆ ਸੋ ਨਾਮ ਸੋ ਜਦ ਤੱਕ ਜਾਨ ਵਿੱਚ ਜਾਨ ਹੈ ਤੁਹਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੜਨੀ ਹੈ ਜਿੱਦਣ ਕਾਂਗਰਸ ਦੀ ਸਰਕਾਰ ਆ ਗਈ ਇਹਨਾਂ ਦੇ ਮੂੰਹ ਦਾ ਸਭ ਮੈਂ ਪੰਨਣੀਆਂ ਮੈਂ ਤੁਹਾਨੂੰ ਅੱਜ ਦੱਸਦਾ ਆਹ ਜਿਹੜਾ ਕੇਜਰੀਵਾਲ ਹੈ ਨਾ ਈਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ ਤੇ ਤੁਹਾਡੀ ਜ਼ਮੀਨ ਮੈਂ ਵਾਪਸ ਕਰਾਉਂਗਾ ਕਾਂਗਰਸ ਦੀ ਸਰਕਾਰ ਦੇ ਨਾਲ ਮਿਲ ਕੇ ਤੁਹਾਨੂੰ ਮੈਂ ਅੱਜ ਇਹ ਪੈਦਾ ਕਰਕੇ ਜਾ ਰਿਹਾ ਇਹ ਗੱਲ ਮੇਰੀ ਯਾਦ ਰੱਖਿਓ ਆ ਵੀਡੀਓ ਮੈਨੂੰ ਦਿਖਾ ਦਿਓ ਜਦ ਮੌਕਾ ਆ ਗਿਆ ਤੇ ਵੱਡੇ ਕੰਮ ਜਿਹੜੇ ਪਹਿਲਾਂ ਹੋਏ ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨਾਂ ਦੇ ਨਾਲ ਲੱਤਾਂ ਵੀ ਜਾਨ ਪਾ ਕੇ ਖੜੇ ਐ ਨਹੀਂ ਵੀ ਮੁੜਿਆ ਮੇਰੇ ਟਾਈਮ ਪ੍ਰਧਾਨ ਮੰਤਰੀ ਬਾਅਦ ਵਿੱਚ ਆਉਣ ਪਰ ਮਾਫੀਆਂ ਭਗਵਾਨਤਮਾਨ ਮੰਗੀ ਜਾਂਦਾ ਹੈ ਉਬਈ ਤੇਰਾ ਕੀ ਹੱਕ ਬਣਦਾ ਮਾਫ਼ੀ ਮੰਗੜਦਾ ਕੰਮ ਮੇਰੇ ਟਾਈਮ ਹੋਇਆ ਮਾਫ਼ੀਆਂ ਤੂੰ ਮੰਗੀ ਜਾਂਦਾ ਐਵੇਂ ਮੋਗ ਮਾਰੀ ਜਾਂਦਾ ਯਾਰ ਤੂੰ ਤੂੰ ਐਵੇਂ ਝੂਗੀ ਜਾਂਦਾ ਤੂੰ ਬਿਨਾਂ ਕਾਰਨ ਪੰਜਾਬ ਨੂੰ ਬਦਨਾਮ ਕਰੀ ਜਾਂਦਾ ਕਿਉਂ ਕਰ ਰਿਹਾ ਬਦਨਾਮ ਪੰਜਾਬ ਨੂੰ ਪੰਜਾਬੀਆਂ ਨੇ ਹਮੇਸ਼ਾ ਦੇਸ਼ ਵਾਸਤੇ ਕੁਰਬਾਨੀ ਕੀਤੀ ਹੈ ਪੰਜਾਬੀ ਹਮੇਸ਼ਾ ਦੇਸ਼ ਵਾਸਤੇ ਕੁਰਬਾਨੀਆਂ 'ਚ ਮੂਰੇ ਰਹੇ ਆ ਤੇ ਅੱਗੇ ਰੋ ਵੀ ਰਹਿਣਗੇ ਲੇਕਿਨ ਪੰਜਾਬੀਆਂ ਵਾਲੋਂ ਜਿਹੜਾ ਅੱਖ ਆਏਗੀ ਪੰਜਾਬੀਆਂ ਨੂੰ ਖਤਮ ਕਰਨ ਵਾਸਤੇ ਤਾਂ ਆਪ ભગવાનਤਮਾਨ ਜੀ ਅਸੀਂ ਉਸ ਨੂੰ ਵੀ ਤੋੜਾਂਗੇ ਚਾਹੇ ਉਹ ਤੇਰੀ ਅੱਖ ਕਿਉ ਨਾ ਹੋਵੇ ਤੁਸੀਂ ਬੜੇ ਪਿਆਰ ਨਾਲ ਸੁਣ ਰਹੇ ਇੱਕ ਛੁਟਕਲਾ ਜਾਂ ਸੁਣਾ ਦੇਣਾ ਏਸੀ ਦਾ ਹੈ ਜਦ ਕਿਸੇ ਕੋਲ ਚੌਧਰ ਆਉਂਦੀ ਹੈ ਨਾ ਤਾਂ ਉਹ ਪਹਿਲਾਂ ਆਪਣਿਆਂ ਨੂੰ ਕੁੱਟਦਾ ਹੈ ਪਹਿਲਾਂ ਆਪਣਿਆਂ ਦੇ ਮਗਰ ਪੈ ਜਾਂਦਾ ਹੈ ਇੱਕ ਸਰਾਫ ਦੀ ਦੁਕਾਨ ਦੇ ਵਿੱਚ ਚੂਹਾ ਉਹਦਾ ਹੀਰਾ ਚੱਕ ਲੈ ਗਿਆ ਸਰਾਫ ਮਗਰ ਭੱਜਿਆ ਹੀਰਾ ਉਹਨੇ ਖਾ ਲਿਆ ਉਹ ਖੁੱਡ ਵਿੱਚ ਵੜ ਗਿਆ ਕਿਸਾਨ ਨੇ ਖੁੱਡ ਪਟਵਾ ਲਈ ਉਹਨੇ ਦੁਕਾਨਦਾਰ ਨੇ ਸਰਾਫ ਨੇ ਖੁੱਡ ਵਿੱਚ 100 ਚੂਹਾ ਬੈਠਾ ਹੁਣ ਕਿਹੜਾ ਪਤਾ ਲੱਗੇ ਵੀ ਕਿਹੜਾ ਖਾ ਗਿਆ ਹੀਰਾ ਇੱਕ ਸਿਆਣਾ ਬੰਦਾ ਬੈਠਾ ਸੀ ਬਾਈ ਵਰਗਾ ਉੱਥੇ ਉਹ ਕਹਿੰਦਾ ਮੈਂ ਦੱਸ ਦਿੰਦਾ ਕਿਹੜੇ ਨੇ ਖਾਧੀ ਏ ਤੇਰੀ ਹੀਰਾ ਕਹਿੰਦਾ ਦੱਸ ਕਹਿੰਦਾ ਜਿਹੜਾ ਬਖਰਾ ਜਾ ਹੋ ਕੇ ਨੱਚ ਰਿਆ ਨਾ ਇਹਨੇ ਖਾਧੀ ਏ ਇਹਨੂੰ ਕਹਿੰਦਾ ਹੁਣ ਚੌਧਰ ਚੜੀ ਵੀ ਪੈਸਾ ਆ ਗਿਆ ਉਹਨੇ ਪੜਵਾ ਕੇ ਦੇਖਿਆ ਉਹਦੇ ਪੇਟ ਚੋਂ ਹੀਰਾ ਨਿਕਲਿਆ ਆਇਆ ਕਹਿੰਦਾ ਤੈਨੂੰ ਕਿਸ ਤਰ੍ਹਾਂ ਪਤਾ ਕਹਿੰਦਾ ਜਿਹਦੇ ਕੋਲ ਚੌਧਰ ਆਉਂਦੀ ਏ ਪੈਸਾ ਆਉਂਦਾ ਲੋਕ ਮਾਣ ਆਦਰ ਦੇ ਦਿੰਦੇ ਏ ਉਹ ਆਪਣੇਆਂ ਨੂੰ ਛੱਡ ਜਾਂਦਾ ਤੇ ਬਖਰਾ ਹੋ ਕੇ ਨੱਚਦਾ ਤੇ ਪਹਿਲਾ ਸਭ ਤੋਂ ਪਹਿਲਾ ਆਪਣਿਆਂ ਨੂੰ ਹੀ ਕੁੱਟਦਾ ਹੈ ਹੁਣ ਜਦ ਭਗਵੰਤ ਮਾਨਗੋੜ ਚਾ ਉਧਰ ਆਈ ਨਾ ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਹੈ ਸਭ ਤੋਂ ਪਹਿਲਾ ਮਾਸਟਰ ਦੇ ਕੁੱਟੇ ਆ ਇਹਨੇ ਰੇਲ ਬਣਾਤੀ ਘਰ ਗੇਬਿਆਂ ਦੀ ਕੁੱਟਣੇ ਵੀ ਚਾਹੀਦੇ ਸੀ ਕਿ ਇਹਨੇ ਵੋਟਾਂ ਵੀ ਸਾਰੇ ਬੋਧ ਮਾਸਟਰਾਂ ਨਹੀਂ ਪਾਈਆਂ ਵੋਟਾਂ ਤਾਂ ਇੱਥੇ ਵੀ ਅਧਿਆਨੇ ਪਾਈਆਂ ਉਹਨੇ ਜਿਹੜੇ ਬੈਠੇ ਆ ਜਦ ਤਾਂ ਭੇਡ ਚਾਲ ਹੋਈ ਵੀ ਸੀ ਪਹਿਲਾਂ ਇਹਨੇ ਮਾਸਟਰ ਕੁੱਟੇ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਹੈ ਫੇਰ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ ਐ ਫੇਰ ਸਭ ਤੋਂ ਪਹਿਲਾਂ ਕਿਸਾਨ ਕੁੱਟੇ ਘਾਰ ਬੁਲਾ ਕੇ ਮੀਟਿੰਗ ਵਾਸਤੇ ਲਿਆਂਦੇ ਤੇ ਪਿੱਠ ਵਿੱਚ ਛੁਰਾ ਮਾਰਿਆ ਉਧਰ ਅੰਬਾਲੇ ਪੁਲਿਸ ਭੇਜਤੀ ਅੰਬਾਲੇ ਦੇ ਰਸਤੇ ਦੇ ਵਿੱਚ ਕਹਿੰਦਾ ਜੀ ਚੱਕ ਦਿਓ ਇਹਨਾਂ ਨੂੰ ਅੱਜ ਅਜਿਹੇ ਬੰਦੇ ਹੁੰਦੇ ਆ ਆ ਜਵਾਨਾਂ ਪਰ ਖੜਨੇ ਵਾਲੇ ਬੰਦੇ ਹੁੰਦੇ ਆ ਧਰ ਬਲਾ ਕੇ ਧੋਖਾ ਕਰਨਾ ਪਿੱਠ ਵਿੱਚ ਲੱਤ ਮਾਰਨੀ ਇਹ ਭਗਵੰਤ ਮਾਨ ਤੇਰੇ ਹਿੱਸੇ ਆਇਆ ਹੈ ਤੇ ਲੱਡ ਡਲੇ ਯਾਰ ਪਾਥੀਆਂ ਵੀ ਤੈਨੂੰ ਹੀ ਪੈਣੀਆਂ ਪਿੰਡਾਂ ਦੇ ਵਿੱਚ ਆ ਜਿਹੜੇ ਦਿੱਲੀ ਵਾਲੇ ਆਏ ਵੇ ਕਾਲੇ ਅੰਗਰੇਜ਼ ਇਹਨਾਂ ਨੇ ਤਾਂ ਛੱਡ ਜਾਣਾ ਇਹਨਾਂ ਨੇ ਦਿੱਲੀ ਨੂੰ ਭੱਜ ਜਾਣਾ ਲੁੱਟ ਕੇ ਇੱਥੇ ਭਗਵੰਤ ਮਾਨ ਤੈਨ ਰਹਿਣਾ ਹੈ ਵਾਚ ਸ਼ਰਾਬ ਪੀਪੇ ਕੇ ਵੀ ਮਰੇਗਾ ਹੁਣੇ ਹੋਸ਼ ਕਰ ਲੈ ਇਹਨਾਂ ਦੀ ਜ਼ਮੀਨ ਵਾਪਸ ਦੇ ਦੇ ਨਹੀਂ ਤਾਂ ਹਾਲਾਤ ਬਹੁਤ ਮਾੜੇ ਆ ਤੇਰੇ ਅੱਗੇ ਅੱਗੇ ਤੇ ਮੈਂ ਫੇਰ ਆਪਣੀ ਗੱਲ ਤੋਂ ਰਾ ਕੇ ਤੁਹਾ ਤੋਂ ਖੇਮਾ ਦਾ ਜਾਜਕ ਹੈ ਕਿ ਕਿਸੇ ਗੱਲ ਦੀ ਕਬਰਾਉਣ ਦੀ ਲੋੜ ਨਹੀਂ ਜ਼ਮੀਨ ਤੁਹਾਡੀ 1 ਇੰਚ ਕਿਤੇ ਨਹੀਂ ਜਾਂਦੀ ਅੱਜ ਨਹੀਂ ਆਈ ਤਾਂ 1.5 ਸਾਲ ਬਾਅਦ ਆ ਜਾਣੀ ਹੈ ਲੇਕਿਨ ਵੱਡਾ ਸੰਘਰਸ਼ ਵਿੱਡਣਾ ਪੈਣਾ ਪੰਜਾਬ ਲੈਵਲ ਤੇ ਹਰ ਬੰਦੇ ਦੇ ਘਰ ਜਾ ਕੇ ਖੋਕਾ ਦੇਣਾ ਪੈਣਾ ਹੈ ਹਰ ਬੰਦੇ ਨੂੰ ਜਗਾਉਣਾ ਪੈਣਾ ਹੈ ਉਹਨਾਂ ਨੂੰ ਤਿਆਰ ਕਰਕੇ ਇਸ ਲੜਾਈ ਵਿੱਚ ਅੱਗੇ ਕਰਨਾ ਪੈਣਾ ਇਹ ਲੜਾਈ ਪੰਜਾਬ ਦੀ ਹੈ ਇਹ ਖੇਤ ਮਜ਼ਦੂਰ ਦੀ ਲੜਾਈ ਹੈ ਇਹ ਕਿਸਾਨੀ ਦੀ ਲੜਾਈ ਹੈ ਇਹ ਵਪਾਰੀ ਦੀ ਲੜਾਈ ਹੈ ਛੈਲਰ ਵਾਲਿਆਂ ਦੀ ਲੜਾਈ ਹੈ ਇਹ ਆੜਤੀ ਦੀ ਲੜਾਈ ਹੈ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਜਿਹੜੇ ਸਾਂਝੇ ਕੰਮ ਹੈ ਕਰਨੇ ਬੜੇ ਔਖੇ ਆ ਕਹਿੰਦੇ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ ਜਿਨ੍ਹਾਂ ਇਹ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਘਾਲੀਆਂ ਨੇ ਤੁਹਾਨੂੰ ਬਹੁਤ ਮੁਸੀਬਤਾਂ ਚੱਲ ਕੇ ਤੁਹਾਨੂੰ ਦਬ ਕੇ ਵੀ ਆਣੇ ਤੁਹਾਨੂੰ ਡਰਾਵੇ ਵੀ ਆਣੇ ਤੁਸੀਂ ਇਹ ਲੜਾਈ ਜਿਹੜੀ ਲੜ ਰਹੇ ਹੋ ਉਹਦੇ ਲਈ ਤੁਹਾਨੂੰ ਸਲੂਟ ਹੈ ਜਿੰਨੇ ਤੁਸੀਂ ਧੁੱਪ ਵਿੱਚ ਬੈਠ ਕੇ ਇੱਥੇ ਆਇਓ ਆਪਣੇ ਆਪਣੇ ਪਿੰਡ ਹੋਕਾ ਦਿਓ ਆਪਣੇ ਪਿੰਡਾਂ ਦੇ ਵਿੱਚ ਫੈਸਲਾ ਕਰੋ ਪੰਚਾਇਤਾਂ ਨੇ ਨਹੀਂ ਕਰਨਾ ਵੀਡੀਓ ਦੇ ਡਰਦੇ ਆ ਤੁਹਾਨੂੰ ਚਰਚ ਵਾਲੇ ਜਲਾਸ ਬੁਲਾ ਕੇ ਆਮ ਲੋਕਾਂ ਨੂੰ ਬੁਲਾ ਕੇ ਫੈਸਲਾ ਲੈਣਾ ਪੈਣਾ ਹੈ ਕਿ ਇਹਨਾਂ ਨੂੰ ਇੱਥੇ ਬੜਨ ਨਹੀਂ ਦੇਣਾ ਇਹਨਾਂ ਦੇ ਡਲੇ ਬਾਹਰ ਨੇ ਜਦ ਤੱਕ ਸਾਡੀਆਂ ਜ਼ਮੀਨਾਂ ਵਾਪਸ ਨਹੀਂ ਕਰਦੇ ਐਸੀ ਚੈਨ ਨਾਲ ਨਹੀਂ ਬੈਠਣਾ ਮੈਂ ਆਪਣੀ ਪਾਰਟੀ ਵੱਲੋਂ ਤੁਹਾਨੂੰ ਵਿਸ਼ਵਾਸ ਦਉਣਾ ਮੈਂ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਵਾਂ ਕਿ ਹਟ ਟਾਈਮ ਤੁਹਾਡੇ ਨਾਲ ਮਰਾਂਗੇ ਲੜਾਂਗੇ ਤੁਹਾਡਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ